ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਦੇਖ ਕੇ ਮੈਂ ਅੱਜ ਇਹ ਵੀਡੀਓ ਤੇ ਵੀਡੀਓ ਦੇ ਵਿੱਚ ਮਸ਼ੀਨਰੀਆਂ ਲੈ ਕੇ ਪਹੁੰਚਿਆ ਸੀ। ਜਿਹੜੇ ਜਿਹੜੇ ਏਰੀਆ 'ਚੋਂ ਜਿੰਨੇ ਕੁ ਰੇਟ ਵਿੱਚ ਤੁਸੀਂ ਗੱਡੀ ਮੋਟਰਸਾਈਕਲ ਬਾਰੇ ਕਹਿੰਦੇ ਸੀਗੇ, ਓਨੇ ਕੁ ਰੇਟ 'ਚ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸੀ, ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕੁਛ ਵੀ ਹੈ ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਹੈ, ਤੁਸੀਂ ਬਸ ਆਪਣੇ WhatsApp number ਤੇ ਭੇਜ ਦਿਆ ਕਰੋ। ਤੇ ਹੁਣ ਆਪਾਂ ਕੱਲੀ ਕੱਲੀ ਮਸ਼ੀਨਰੀ ਦੀ ਗੱਲ ਕਰਦੇ ਹਾਂ। swift VDI ਗੱਡੀ ਦੀ ਆਪਾਂ ਪਹਿਲਾਂ ਗੱਲ ਕਰਾਂਗੇ। ABS ਬ੍ਰੇਕਾਂ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। 2015 ਮਾਡਲ ਗੱਡੀ ਆ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। 15 ਮਾਡਲ ਹੈ, ਫਸਟ ਓਨਰ ਗੱਡੀ ਆ, ਇੱਕ ਹੱਥ ਗੱਡੀ ਚੱਲੀ ਹੋਈ ਆ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ। ਜੇ ਕਿਸੇ ਨੇ ਜਾ ਕੇ ਦੇਖਣੀ ਆ, ਫਿਰੋਜ਼ਪੁਰ ਜਾ ਕੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਤੇ ਸਾਰੇ ਡਾਕੂਮੈਂਟਸ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਗੱਡੀ ਖਰੀਦਣ ਤੋਂ ਬਾਅਦ ਆਪਾਂ ਨੂੰ 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਬਾਕੀ ਤੁਸੀਂ ਜਾ ਕੇ ਜੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤੇ ਗੱਡੀ ਦਾ ਨੰਬਰ ਦਿੱਲੀ ਹੈ ਜੀ, ਦਿੱਲੀ ਨੰਬਰ ਗੱਡੀ ਆ ਤੇ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਕੋਈ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਕਰ ਲਿਓ, 99157 96256। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਡਿਜ਼ਾਇਰ, ਤੁਹਾਨੂੰ ਦੇਖਣ ਨੂੰ ਮਿਲੂਗੀ। ਬਹੁਤ ਜ਼ਿਆਦਾ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। swift ਡਿਜ਼ਾਇਰ 2016 ਮਾਡਲ ਹੈ ਤੇ ਗੱਡੀ ਫਸਟ ਓਨਰ ਹੈ ਜੀ। 2031 ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ। ਡਿਜ਼ਾਇਰ VDI ਇਹ ਬਰਨਾਲੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਆ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਡਿਮਾਂਡ ਜਿਹੜੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਆ 5,20,000 ਰੁਪਇਆ ਪਹੁੰਚੀ ਹੈ। ਮਾਲਕ ਨੇ ਕਿਹਾਗਾ ਰੇਟ ਉੱਪਰ ਥੱਲੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਜੇ ਗੱਡੀ ਪਸੰਦ ਆਈ ਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਬਰਨਾਲੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਵੀ ਗੱਡੀ ਤੋਰ ਕੇ ਦੇਖਣੀ ਆ, ਸਟਾਰਟ ਕਰਕੇ ਦੇਖਣੀ ਆ, ਇੰਜਣ ਦੇਖਣਾ, ਟਰਾਈ ਲੈਣੀ ਆ, ਗੱਡੀ ਵੈਸੇ ਜਾ ਕੇ ਦੇਖਣੀ ਆ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਆ ਜਾਓ, ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ, ਰੇਟ ਹੋ ਜਾਊਗਾ। ਬਾਕੀ ਤੁਸੀਂ ਆਪ ਹੀ ਦੇਖ ਲਓ, ਟਾਇਰਾਂ 'ਚ ਅਲਾਈ ਦੇਖ ਲਓ, ਟਾਇਰ ਦੇਖ ਲਓ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਨੰਬਰ ਪਲੇਟਾਂ ਸਰਕਾਰੀ ਨੇ, punjab ਨੰਬਰ ਗੱਡੀ ਆ। ਕੋਈ ਵੀ ਗੱਲ ਕਰਨੀ ਹੋਈ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਸਾਰੇ ਨੋਟ ਕਰ ਲਓ ਜੀ, 98152 ਤੇ 28432। ਇਸੇ ਨੰਬਰ ਤੇ ਗੱਲ ਕਰ ਲਓ ਜਿਹੜੀ ਵੀ ਤੁਸੀਂ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ। ਇੱਕ ਆਪਾਂ ਵੈਗਨਰ ਗੱਡੀ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ, 2007 ਮਾਡਲ ਹੈ, ਗੱਡੀ CNG ਹੈ ਜੀ ਤੇ ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ ਤੇ ਵਧੀਆ ਗੱਡੀ ਹੈ। ਇੰਜਣ ਗੇਅਰ ਪੂਰਾ ਵਧੀਆ ਜੀ ਤੇ ਫੁੱਲ ਗਰੰਟੀ ਹੈ ਇੰਜਣ ਦੀ ਤੇ ਗੇਅਰ ਦੀ। ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ।
ਰਾਮਪੁਰਾ ਫੂਲ ਮਾਲਕ ਦਾ ਏਰੀਆ, 60,000 ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਰਾਮਪੁਰਾ ਫੂਲ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਜਾ ਕੇ ਦੇਖ ਲਿਓ ਜੀ। CNG tank ਵਧੀਆ ਲੱਗਿਆ ਹੋਇਆ, ਗੱਡੀ ਸੋਹਣੀ ਹੈ। 60,000 ਦੇ ਵਿੱਚੋਂ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਵੀ ਜਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ, ਵਧੀਆ ਗੱਡੀ ਹੈ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 9206322224। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲਬਾਤ ਕਰ ਲਿਓ ਆਪੇ ਤੇ ਗੱਡੀ ਨੂੰ ਦੇਖ ਸਕਦੇ ਹੋ ਤੇ ਤੋਰ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਗੱਲਬਾਤ ਆਪੇ ਕਰ ਲਿਓ, ਬਾਕੀ ਤੁਸੀਂ ਜਾ ਕੇ ਘਰੇ ਦੇਖ ਲਿਓ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਤੁਸੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਹਰ ਚੀਜ਼ ਦੇਖਣਾ ਚਾਹੁੰਦੇ ਹੋ ਤੁਹਾਡੇ ਏਰੀਆ ਚੋਂ, ਤੁਹਾਡੇ ਪਿੰਡ ਸ਼ਹਿਰ ਚੋਂ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ ਕੁਝ ਵੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ, ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ। WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ, ਕਿਹੜੇ ਏਰੀਏ 'ਚ ਕਿੰਨੇ ਰੇਟਾਂ ਦੇ ਵਿੱਚ ਕਿਹੜੀ ਗੱਡੀ, ਮੋਟਰਸਾਈਕਲ ਕੁਝ ਵੀ ਚਾਹੀਦਾ, ਕਰੋ ਕਮੈਂਟ। ਤੇ ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ, ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਗੱਲ ਆਪਾਂ ਕਰਦੇ ਹਾਂ। ਹੁਣ ਤੁਸੀਂ ਇੱਕ ਗੱਡੀ ਦੇਖੋ ਜੀ, ਆਪਣੇ ਕੋਲੇ ਕਰੋਲਾ ਗੱਡੀ ਪਹੁੰਚੀ ਆ। ਕਰੋਲਾ ਆਪਣੇ ਕੋਲੇ ਜੈਤੋ ਏਰੀਏ 'ਚੋਂ ਪਹੁੰਚੀ ਹੈ ਜੀ। ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਪੈਟਰੋਲ ਤੇ ਗੱਡੀ ਆ, ਪਲੱਸ CNG ਤੇ ਆ ਤੇ ਪਾਸਿੰਗ ਖਤਮ ਹੈ ਜੀ। 2006 ਮਾਡਲ ਗੱਡੀ ਆ, ਸੋਹਣੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਦਿੱਲੀ ਨੰਬਰ ਹੈ, ਗੋਲਡਨ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਮਿਲੂਗੀ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸਿਓਂ। ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਉਹ ਤੁਹਾਡੀ ਇੱਛਾ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਸੋਹਣੀ ਹੈ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਡਿਮਾਂਡ ਜਿਹੜੀ ਕੀਤੀ ਹੈ 1.10 ਕੀਤੀ ਹੈ। ਮਾਲਕ ਨੇ ਕਿਹਾ ਵੀ ਆ ਮੌਕੇ ਤੇ ਘਾਟਾ ਵਾਧਾ ਕਰ ਲਵਾਂਗੇ, ਰੇਟ ਵੱਲੋਂ ਕੋਈ ਦਿੱਕਤ ਨਹੀਂ। ਤੇ ਤੁਹਾਨੂੰ ਪਸੰਦ ਆਈ ਹੈ ਜੀ ਕਿਸੇ ਨੂੰ ਵੀ ਗੱਡੀ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ 99148 51128, ਤੇ ਗੱਲ ਕਰ ਲਿਓ ਆਪੇ ਜੀ।
ਤੇ ਕਰੋਲਾ ਗੱਡੀ ਤੁਸੀਂ ਦੇਖ ਲਈ, ਤੇ ਹੁਣ ਤੁਸੀਂ ਇੱਕ ਮੋਟਰਸਾਈਕਲ ਦੇਖੋ ਜੀ। ਆਪਣੇ ਕੋਲੇ ਪੈਸ਼ਨ ਮੋਟਰਸਾਈਕਲ ਪਹੁੰਚਿਆਗਾ, ਸਾਰੇ ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਮਾਡਲ 2007 ਹੈਗਾ, RC 7 ਦੀ ਹੈ ਤੇ ਐਵਰੇਜ ਮਾਲਕ ਨੇ ਕਿਹਾ ਵੀ 50 ਤੋਂ ਉੱਪਰ ਦੇ ਦਿੰਦਾ ਹੈ। Hero Honda ਦਾ ਪੈਸ਼ਨ ਹੈਗਾ ਤੇ 20,500 ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਜਲੰਧਰ ਏਰੀਏ 'ਚ ਮੋਟਰਸਾਈਕਲ ਇਹ ਖੜ੍ਹਾ ਹੈ ਮਾਲਕ ਦੇ ਘਰੇ ਤੇ ਰੱਖਿਆ ਵਧੀਆ ਹੋਇਆ ਮਾਲਕ ਨੇ ਦੱਸਿਆਗਾ, ਕੋਈ ਟੁੱਟਿਆ ਭੱਜਾ ਨਹੀਂ, ਕੋਈ ਕਿਸੇ ਪਾਸੋਂ ਡੈਮੇਜ ਨਹੀਂ ਤੇ ਕੋਈ ਨੁਕਸ ਨਹੀਂ, ਨਾ ਇੰਜਣ ਕੋਈ ਖੁੱਲਿਆ ਹੋਇਆ, ਸੀਲਡ ਇੰਜਣ ਹੈ ਨਾਲ ਦਾ, ਵਧੀਆ ਮਾਲਕ ਨੇ ਚਲਾਇਆ ਹੋਇਆ ਮਾਲਕ ਨੇ ਕਿਹਾ ਹੈਗਾ। ਬਾਕੀ ਰੇਟ ਮਾਲਕ ਨੇ ਕਿਹਾ ਵੀ ਉੱਪਰ ਥੱਲੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਕਿਸੇ ਨੂੰ ਪਸੰਦ ਮੋਟਰਸਾਈਕਲ ਆਇਆ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਜਲੰਧਰ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 99152 91127, ਗੱਲ ਕਰ ਲਿਓ ਆਪੇ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਇੱਕ ਗੱਲ ਕਰਾਂਗੇ ਜੈਨ ਗੱਡੀ ਦੀ। ਜੈਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੂਰਾ 2000 ਮਾਡਲ ਹੈ ਜੀ। ਟਾਇਰ ਆਪਾਂ ਨੂੰ ਮਿਲਣਗੇ, ਦੋ ਤਾਂ ਟਾਇਰ ਮਿਲਣਗੇ ਆਪਾਂ ਨੂੰ 90 ਤੋਂ 95 ਪੈਸੇ ਤੇ ਦੋ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲੂਗੀ 60 ਤੋਂ 65 ਪੈਸੇ। ਨਵੀਂ ਬੈਟਰੀ ਆ, ਕੰਡੀਸ਼ਨ ਵਧੀਆ ਤੇ ਚਲਾਉਣ 'ਚ ਕੋਈ ਨੁਕਸ ਨਹੀਂ। ਰੇਟ 39,900 ਇਹਨਾਂ ਨੇ ਡਿਮਾਂਡ ਕੀਤੀ ਹੈ, ਰੇਟ 'ਚ ਘਾਟਾ ਵਾਧਾ ਕੀਤਾ ਜਾਊਗਾ। ਬਠਿੰਡਾ ਮਾਲਕ ਦਾ ਏਰੀਆ ਤੇ ਕੰਡੀਸ਼ਨ ਠੀਕ ਆ ਗੱਡੀ ਦੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। 99687 84609 ਇਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਆਪੇ ਕਰ ਲਿਓ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ ਜੀ। ਬਾਕੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਕਰ ਦਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਜੀ ਹਰੇ ਅੱਖਰਾਂ 'ਚ, ਤੇ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਆਪਾਂ ਨੂੰ ਕੋਈ ਪੁੱਛਣ ਦੀ ਲੋੜ ਨਹੀਂ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ 'ਚ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਚਾਹੀਦਾ ਕਰੋ ਕਮੈਂਟ ਛੇਤੀ, ਤੇ ਅਗਲੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚਦੇ ਹਾਂ ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ।